ਭਗਵੰਤ ਮਾਨ ਸਾਹਿਬ, ਉਹ ਬੇਸ਼ਰਮ ਮੁੱਖ ਮੰਤਰੀ, ਉਹ ਸ਼ਰਮ ਕਰ, ਕਿਉਂ ਲੋਕਾਂ ਦੇ ਨਿਆਣਿਆਂ ਦੀ ਜ਼ਿੰਦਗੀ ਦਾ ਘਾਣ ਕਰਦਾ? ਆਈ ਯੁੱਧ ਨਸ਼ਿਆਂ ਵਿਰੁੱਧ ਤੇਰਾ ਆ ਤਸਵੀਰ ਆਈ ਆ ਦੀਦੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਕਪੂਰਥਲੇ ਤੋਂ ਜੋਨ ਨੜਾ ਪ੍ਰੈਸ ਸਕੱਤਰ। ਭਗਵੰਤ ਮਾਨ ਸਾਹਿਬ, ਉਹ ਬੇਸ਼ਰਮ ਮੁੱਖ ਮੰਤਰੀ, ਉਹ ਸ਼ਰਮ ਕਰ, ਕਿਉਂ ਲੋਕਾਂ ਦੇ ਨਿਆਣਿਆਂ ਦੀ ਜ਼ਿੰਦਗੀ ਦਾ ਘਾਣ ਕਰਦਾ? ਆਈ ਯੁੱਧ ਨਸ਼ਿਆਂ ਵਿਰੁੱਧ ਤੇਰਾ ਆ ਤਸਵੀਰ ਆਈ ਆ ਦੀਦੀਆਂ। ਕਿਹੜਾ ਤੇਰਾ ਇੱਥੇ ਹਲਕਾ ਇੰਚਾਰਜ ਪਹੁੰਚਦਾ ਈ? ਕਿਹੜਾ ਤੇਰਾ ਪ੍ਰਸ਼ਾਸਨ ਪਹੁੰਚਦਾ ਈ? ਆਈ ਆ ਸੜਕਾਂ ਤੇ ਪਈਆਂ ਲੋਕਾਂ ਦੀਆਂ ਜਵਾਨੀਆਂ ਰੋਲਣ ਵਾਲੀਆਂ, ਆ ਬੈਠੇ ਹੀ। ਤੇਰੇ ਕੋ ਇੱਕ ਪਿੰਡ ਹਮੀਰੇ ਚੋਂ ਚਿੱਟਾ ਨਹੀਂ ਬੰਦ ਹੋਇਆ। ਆ ਫੜ ਮਾਰਾ ਯਾਰ। ਮੁੱਖ ਮੰਤਰੀ ਸਾਹਿਬ, ਹਰ ਚੀਜ਼ ਦੀ ਬੇਸ਼ਰਮੀ ਦੀ ਹੱਦ ਹੁੰਦੀ ਏ, ਪਰ ਤੁਹਾਡੇ 'ਚ ਇੰਨੀ ਕੁ ਵੀ ਸ਼ਰਮ ਨਹੀਂ ਰਹਿ ਗਈ ਕਿ ਇੱਕ ਹਲਕੇ ਦੇ ਇੱਕ ਪਿੰਡ ਦੇ ਲੋਕ ਆਪਣੀਆਂ ਧੀਆਂ ਪੁੱਤਾਂ ਦੀਆਂ ਰੋਜ਼ ਵਿਲਕ ਵਿਲਕ ਕੇ ਤੁਹਾਨੂੰ ਫੋਨ ਕਰਦੇ ਆ ਵੀ ਸਾਡੇ ਧੀ ਪੁੱਤ ਸਕੂਲੇ ਜਾਣ ਯੋਗ ਨਹੀਂ ਰਹਿ ਗਏ, ਤੇ ਤੁਹਾਡੇ ਕੋਲ ਇੱਕ ਪਿੰਡ ਦੇ ਵਿੱਚੋਂ ਚਿੱਟਾ ਖਤਮ ਕਰਨ ਲੱਗਾ 3 ਸਾਲ ਲੱਗ ਗਏ। ਲੋਕਡਾਊਨ ਦੇ ਟਾਈਮ ਦੇ ਉੱਤੇ ਸਾਰਾ ਪੰਜਾਬ ਬੰਦ ਕੀਤਾ ਸੀ ਇਸੇ ਸਰਕਾਰ ਨੇ। ਆ ਤੂੰ ਵੰਡ ਰਿਹਾ ਚਿੱਟਾ, ਇਹ ਲੋਕ ਨਹੀਂ ਵੇਚ ਰਹੇ, ਇਹ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੇਚ ਰਹੀ ਆ। ਇਹ ਹਲਕੇ ਇੰਚਾਰਜ ਨੂੰ ਪੁੱਛਾਂਗੇ, ਆਹ ਹੀ ਆ ਤੇਰੇ ਯੁੱਧ ਨਸ਼ਾ ਵਿਰੁੱਧ ਆ। ਜਿਹੜੇ ਪ੍ਰਸ਼ਾਸਨ ਦੇ ਵੱਡੇ ਵੱਡੇ ਅਧਿਕਾਰੀ ਆ ਕੇ ਦਾਅਵੇ ਠੋਕਦੇ ਹੋ ਨਾ, ਅਸੀਂ ਲੋਕਾਂ ਨੂੰ ਨਸ਼ਾ ਮੁਕਤ ਕਰਦੇ ਆ, ਆਹ ਹੀ ਤੇਰਾ ਨਸ਼ਾ ਮੁਕਤ। 8-8, 10-10 ਲੱਖ ਰੁਪਈਆ ਮਹੀਨਾ ਜਾਂਦਾ ਈ ਤੇਰੇ ਅਫਸਰਾਂ ਨੂੰ। ਸਰਕਾਰ ਲੋਕਾਂ ਕੋਲ ਪੁੱਛ, ਲੋਕਾਂ ਦੀ ਕਚਹਿਰੀ ਜਾ ਕੇ ਜਵਾਬ ਦੇਵੇ। ਸਾਰੇ ਵਿਧਾਇਕ, ਚਾਹੇ ਕੋਈ ਕਾਂਗਰਸੀ ਆ ਚਾਹੇ ਕੋਈ ਅਕਾਲੀ ਆ, ਇਹ ਸਾਰੇ ਹੀ ਝੂਠੇ ਵਾਅਦੇ ਕਰਕੇ ਪੰਜਾਬ ਦੀਆਂ ਨਸਲਾਂ ਨੂੰ ਆਹ ਵੰਡਦੇ ਈ। ਆਈ ਆ ਬੈਠੇ ਹੀ। ਕਿੰਨਾ ਕੁ ਬੇੜਾ ਗਰਕ ਪੰਜਾਬ ਸਰਕਾਰੇ ਤੂੰ ਕੀਤਾ ਨਾ ਲੋਕਾਂ ਦਾ, ਇਹ ਤੇਰੇ 92 ਜਿਤਾਏ ਲੋਕ ਤੈਨੂੰ ਜਵਾਬ ਦੇਣਗੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਕੁ ਸ਼ੇਅਰ ਕਰਿਓ ਜਿਹੜਾ ਮੁੱਖ ਮੰਤਰੀ ਦਾਅਵੇ ਕਰਦਾ ਨਾ ਉਹਦੇ ਕੰਨਾਂ ਤੱਕ ਪਹੁੰਚੇ। ਭਗਵੰਤ ਮਾਨ ਸਾਹਿਬ, ਉਹ ਬੇਸ਼ਰਮ ਮੁੱਖ ਮੰਤਰੀ, ਉਹ ਸ਼ਰਮ ਕਰ, ਕਿਉਂ ਲੋਕਾਂ ਦੇ ਨਿਆਣਿਆਂ ਦੀ ਜ਼ਿੰਦਗੀ ਦਾ ਘਾਣ ਕਰਦਾ? ਆਈ ਯੁੱਧ ਨਸ਼ਿਆਂ ਵਿਰੁੱਧ ਤੇਰਾ ਆ ਤਸਵੀਰ ਆਈ ਆ ਦੀਦੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਕਪੂਰਥਲੇ ਤੋਂ ਜੋਨ ਨੜਾ ਪ੍ਰੈਸ ਸਕੱਤਰ। ਭਗਵੰਤ ਮਾਨ ਸਾਹਿਬ, ਉਹ ਬੇਸ਼ਰਮ ਮੁੱਖ ਮੰਤਰੀ, ਉਹ ਸ਼ਰਮ ਕਰ, ਕਿਉਂ ਲੋਕਾਂ ਦੇ ਨਿਆਣਿਆਂ ਦੀ ਜ਼ਿੰਦਗੀ ਦਾ ਘਾਣ ਕਰਦਾ? ਆਈ ਯੁੱਧ ਨਸ਼ਿਆਂ ਵਿਰੁੱਧ ਤੇਰਾ ਆ ਤਸਵੀਰ ਆਈ ਆ ਦੀਦੀਆਂ। ਕਿਹੜਾ ਤੇਰਾ ਇੱਥੇ ਹਲਕਾ ਇੰਚਾਰਜ ਪਹੁੰਚਦਾ ਈ? ਕਿਹੜਾ ਤੇਰਾ ਪ੍ਰਸ਼ਾਸਨ ਪਹੁੰਚਦਾ ਈ? ਆਈ ਆ ਸੜਕਾਂ ਤੇ ਪਈਆਂ ਲੋਕਾਂ ਦੀਆਂ ਜਵਾਨੀਆਂ ਰੋਲਣ ਵਾਲੀਆਂ, ਆ ਬੈਠੇ ਹੀ। ਤੇਰੇ ਕੋ ਇੱਕ ਪਿੰਡ ਹਮੀਰੇ ਚੋਂ ਚਿੱਟਾ ਨਹੀਂ ਬੰਦ ਹੋਇਆ। ਆ ਫੜ ਮਾਰਾ ਯਾਰ। ਮੁੱਖ ਮੰਤਰੀ ਸਾਹਿਬ, ਹਰ ਚੀਜ਼ ਦੀ ਬੇਸ਼ਰਮੀ ਦੀ ਹੱਦ ਹੁੰਦੀ ਏ, ਪਰ ਤੁਹਾਡੇ 'ਚ ਇੰਨੀ ਕੁ ਵੀ ਸ਼ਰਮ ਨਹੀਂ ਰਹਿ ਗਈ ਕਿ ਇੱਕ ਹਲਕੇ ਦੇ ਇੱਕ ਪਿੰਡ ਦੇ ਲੋਕ ਆਪਣੀਆਂ ਧੀਆਂ ਪੁੱਤਾਂ ਦੀਆਂ ਰੋਜ਼ ਵਿਲਕ ਵਿਲਕ ਕੇ ਤੁਹਾਨੂੰ ਫੋਨ ਕਰਦੇ ਆ ਵੀ ਸਾਡੇ ਧੀ ਪੁੱਤ ਸਕੂਲੇ ਜਾਣ ਯੋਗ ਨਹੀਂ ਰਹਿ ਗਏ, ਤੇ ਤੁਹਾਡੇ ਕੋਲ ਇੱਕ ਪਿੰਡ ਦੇ ਵਿੱਚੋਂ ਚਿੱਟਾ।
ਖਤਮ ਕਰਨ ਲੱਗਾ 3 ਸਾਲ ਲੱਗ ਗਏ। ਲੋਕਡਾਊਨ ਦੇ ਟਾਈਮ ਦੇ ਉੱਤੇ ਸਾਰਾ ਪੰਜਾਬ ਬੰਦ ਕੀਤਾ ਸੀ ਇਸੇ ਸਰਕਾਰ ਨੇ। ਆ ਤੂੰ ਵੰਡ ਰਿਹਾ ਚਿੱਟਾ, ਇਹ ਲੋਕ ਨਹੀਂ ਵੇਚ ਰਹੇ, ਇਹ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੇਚ ਰਹੀ ਆ। ਇਹ ਹਲਕੇ ਇੰਚਾਰਜ ਨੂੰ ਪੁੱਛਾਂਗੇ, ਆਹ ਹੀ ਆ ਤੇਰਾ ਯੁੱਧ ਨਸ਼ਾ ਵਿਰੁੱਧ। ਆ ਜਿਹੜੇ ਪ੍ਰਸ਼ਾਸਨ ਦੇ ਵੱਡੇ ਵੱਡੇ ਅਧਿਕਾਰੀ ਆ ਕੇ ਦਾਅਵੇ ਠੋਕਦੇ ਹੋ ਨਾ, ਅਸੀਂ ਲੋਕਾਂ ਨੂੰ ਨਸ਼ਾ ਮੁਕਤ ਕਰਦੇ ਆ, ਆਹ ਹੀ ਤੇਰਾ ਨਸ਼ਾ ਮੁਕਤ। 8-8, 10-10 ਲੱਖ ਰੁਪਈਆ ਮਹੀਨਾ ਜਾਂਦਾ ਈ ਤੇਰੇ ਅਫਸਰਾਂ ਨੂੰ। ਸਰਕਾਰ ਲੋਕਾਂ ਕੋਲ ਪੁੱਛ, ਲੋਕਾਂ ਦੀ ਕਚਹਿਰੀ ਜਾ ਕੇ ਜਵਾਬ ਦੇਵੇ। ਸਾਰੇ ਵਿਧਾਇਕ, ਚਾਹੇ ਕੋਈ ਕਾਂਗਰਸੀ ਆ ਚਾਹੇ ਕੋਈ ਅਕਾਲੀ ਆ, ਇਹ ਸਾਰੇ ਹੀ ਝੂਠੇ ਵਾਅਦੇ ਕਰਕੇ ਪੰਜਾਬ ਦੀਆਂ ਨਸਲਾਂ ਨੂੰ ਆਹ ਵੰਡਦੇ ਈ। ਆਈ ਆ ਬੈਠੇ ਯੂ ਕਿੰਨਾ ਕੁ ਬੇੜਾ ਗਰਕ ਪੰਜਾਬ ਸਰਕਾਰੇ ਤੂੰ ਕੀਤਾ ਨਾ ਲੋਕਾਂ ਦਾ। ਇਹ ਤੇਰੇ 92 ਜਿਤਾਏ ਲੋਕ ਤੈਨੂੰ ਜਵਾਬ ਦੇਣਗੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਕੁ ਸ਼ੇਅਰ ਕਰਿਓ ਜਿਹੜਾ ਮੁੱਖ ਮੰਤਰੀ ਦਾਅਵੇ ਕਰਦਾ ਨਾ, ਉਹਦੇ ਕੰਨਾਂ ਤੱਕ ਪਹੁੰਚੇ।